ਪੰਜਾਬ ਸਰਕਾਰ ਦੀ ਗੈਂਗਸਟਰਾਂ ਤੇ ਵਾਰ ਮੁਹਿੰਮ ਦੇ ਅਧੀਨ ਪੰਜਾਬ ਪੁਲਿਸ ਦੇ ਵੱਲੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਰੇਡ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਪੁਲਿਸ ਦੇ ਵੱਲੋਂ ਫਰੀਦਕੋਟ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਗੈਂਗਸਟਰਾਂ ਦੇ ਠਿਕਾਣਿਆਂ ਤੇ ਸਖਤ ਕਾਰਵਾਈ ਕੀਤੀ ਗਈ ਹੈ। ਇਸ ਦੌਰਾਨ ਪੁਲਿਸ ਨੇ ਸੰਭਾਵਿਤ ਠਿਕਾਣਿਆਂ ਦੀ ਜਾਂਚ ਕਰਕੇ ਅਪਰਾਧਿਕ ਸਰਗਰਮੀਆਂ ਤੇ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਪੁਲਿਸ ਅਧਿਕਾਰੀਆਂ ਦੇ ਮੁਤਾਬਕ ਗੈਂਗਸਟਰਵਾਦ ਦੇ ਮੁਕੰਮਲ ਖਾਤਮੇ ਦੇ ਲਈ ਇਹ ਮੁਹਿੰਮ ਅੱਗੇ ਵੀ ਲਗਾਤਾਰ ਜਾਰੀ ਰਹੇਗੀ। ਦੱਸ ਦਈਏ ਕਿ ਫਾਜ਼ਿਲਕਾ ਦੇ ਵਿੱਚ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਅਰਨੀਵਾਲਾ ਦੇ ਨੇੜੇ ਪੁਲਿਸ ਅਤੇ ਬਦਮਾਸ਼ਾਂ ਦੇ ਦਰਮਿਆਨ ਮੁੱਠਭੇੜ ਹੋਈ ਹੈ। ਇਸ ਦੌਰਾਨ ਮਰਡਰ ਕੇਸ ਦੇ ਵਿੱਚ ਫਰਾਰ ਚੱਲ ਰਹੇ ਗੈਂਗਸਟਰ ਨੂੰ ਪੁਲਿਸ ਨੇ ਮੁੱਠਭੇੜ ਤੋਂ ਬਾਅਦ ਗ੍ਰਿਫਤਾਰ ਕਰ ਲਿਆ। ਮੁੱਠਭੇੜ ਦੇ ਦੌਰਾਨ ਉਹ ਜ਼ਖਮੀ ਹੋ ਗਿਆ, ਜਿਸ ਨੂੰ ਪੁਲਿਸ ਨੇ ਕਾਬੂ ਕਰਕੇ ਇਲਾਜ ਦੇ ਲਈ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਹੈ। ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਦੇ ਮੁਤਾਬਕ ਅਪਰਾਧ ਅਤੇ ਗੈਂਗਸਟਰਵਾਦ ਨੂੰ ਮੁਕੰਮਲ ਤੌਰ ਤੇ ਖਤਮ ਕਰਨ ਦੇ ਲਈ ਇਹ ਮੁਹਿੰਮ ਅੱਗੇ ਵੀ ਸਖਤੀ ਦੇ ਨਾਲ ਜਾਰੀ ਰਹੇਗੀ।
ਪ੍ਰੀਤਪਾਲ ਸਿੰਘ ਇੱਕ A+ category the gangster ਸਾਨੂੰ ਵਾਂਟਡ ਸੀਗਾ, ਜਿਹਨੇ ਕਿ ਫਾਜ਼ਿਲਕਾ ਕੋਰਟ ਕੰਪਲੈਕਸ ਦੇ ਬਾਹਰ ਗੋਲੀ ਚਲਾ ਕੇ ਮਰਡਰ ਕੀਤਾ ਸੀਗਾ। ਇਸ ਦੇ ਪਿੱਛੇ AGTF and Fazilka police ਕਾਫੀ ਸਮੇਂ ਤੋਂ ਲੱਗੀ ਹੋਈ ਸੀਗੀ। ਕੱਲ AGTF and Fazilka police ਦੇ ਸਾਂਝੇ ਆਪਰੇਸ਼ਨ ਦੇ ਦੌਰਾਨ ਅਰਨੀਵਾਲਾ ਵਿਖੇ ਇੱਕ ਨਾਕੇ ਦੇ ਉੱਪਰ ਇਹਨੂੰ ਰੋਕਿਆ ਗਿਆ। ਇਹਨੇ ਰੁਕਣ ਦੀ ਬਜਾਏ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ। ਪੁਲਿਸ ਪਾਰਟੀ ਨੇ ਜਵਾਬੀ ਫਾਇਰ ਕੀਤਾ। ਇਸ ਵਿੱਚ ਟੋਟਲ 12 ਰਾਉਂਡ ਫਾਇਰ ਕੀਤੇ ਗਏ। ਪੰਜ ਜਿਹੜੇ ਇਸ ਅਕਿਊਜ਼ਡ ਵੱਲੋਂ ਕੀਤੇ ਗਏ, ਸੱਤ ਪੁਲਿਸ ਪਾਰਟੀ ਵੱਲੋਂ ਕੀਤੇ ਗਏ। ਕਾਰ ਦੇ ਵਿੱਚ ਵੀ ਗੋਲੀ ਲੱਗੀ ਹੈ ਔਰ ਇਸ ਜਿਹੜਾ ਵਾਂਟਡ ਕ੍ਰਿਮੀਨਲ ਸੀਗਾ, ਇਸ ਦੇ ਗੋਡੇ ਵਿੱਚ ਗੋਲੀ ਲੱਗੀ ਹੈ ਔਰ ਉਸ ਤੋਂ ਬਾਅਦ ਇਹਨੂੰ ਐਪਰੀਹੈਂਡ ਕਰ ਲਿਆ ਗਿਆ। ਇਹਦੇ ਕੋਲੋਂ ਇੱਕ ਗਲੌਕ ਪਿਸਟਲ ਮਿਲਿਆ ਹੈਗਾ। ਇਸ ਦੇ ਵੱਲੋਂ ਪੰਜ ਫਾਇਰ ਕੀਤੇ ਗਏ, ਪੁਲਿਸ ਪਾਰਟੀ ਵੱਲੋਂ ਸੱਤ ਕੀਤੇ ਗਏ ਨੇ। ਇਹ ਕਾਫੀ ਚਿਰ ਤੋਂ ਭੱਜਿਆ ਹੋਇਆ ਸੀਗਾ ਔਰ ਕਾਫੀ ਮਿਹਨਤ ਔਰ ਕਾਫੀ ਸਮੇਂ ਦੀ ਟੈਕਨੀਕਲ ਔਰ ਹਿਊਮਨ ਇੰਟ ਤੋਂ ਬਾਅਦ ਇਸ ਨੂੰ ਅਰੈਸਟ ਕੀਤਾ ਗਿਆ। ਐਂਟੀ ਗੈਂਗਸਟਰ ਸਾਡਾ ਸਪੈਸ਼ਲ ਆਪਰੇਸ਼ਨ ਚੱਲ ਰਿਹਾ ਡੀਜੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ। ਇਸ ਦੇ ਵਿੱਚ ਸਪੈਨ ਪੰਜਾਬ ਕੰਮ ਹੋ ਰਿਹਾ ਔਰ ਫਿਰੋਜ਼ਪੁਰ ਰੇਂਜ ਦੇ ਵਿੱਚ ਵੀ ਅਸੀਂ 200 ਤੋਂ ਉੱਪਰ ਜ਼ਿਆਦਾ ਬੰਦੇ, ਇਹਨਾਂ ਦੇ ਸਿੰਪਥਾਈਜ਼ਰ, ਇਹਨਾਂ ਦੇ ਐਸੋਸੀਏਟਸ, ਇਹਨਾਂ ਨੂੰ ਸ਼ੈਲਟਰ ਦੇਣ ਵਾਲੇ ਅਸੀਂ ਫੜ ਚੁੱਕੇ ਹਾਂ। ਸੋ ਬੜਾ ਲਾਊਡ ਐਂਡ ਕਲੀਅਰ ਮੈਸੇਜ ਹੈ ਕਿ ਨਾ ਕੋਈ ਗੈਂਗਸਟਰ ਸਪੇਅਰ ਕੀਤਾ ਜਾਏਗਾ, ਨਾ ਉਹਨਾਂ ਨੂੰ ਸਪੋਰਟ ਕਰਨ ਵਾਲਾ ਸਿੰਪਥਾਈਜ਼ਰ ਔਰ ਨਾ ਹੀ ਉਹਨਾਂ ਵਾਸਤੇ ਕੰਮ ਕਰਨ ਵਾਲਾ, ਜਿਵੇਂ ਕਿ ਇਹਨਾਂ ਨੂੰ ਕੋਈ ਟਰਾਂਸਪੋਰਟ ਕਰ ਰਿਹਾ, ਇਹਨਾਂ ਨੂੰ ਲੌਜਿਸਟਿਕਸ ਪ੍ਰੋਵਾਈਡ ਕਰ ਰਿਹਾ ਜਾਂ ਇਹਨਾਂ ਵਾਸਤੇ ਕੋਈ ਇਨਫੋਰਮੇਸ਼ਨ ਇਕੱਠੀ ਕਰ ਰਿਹਾ, ਬਿਲਕੁਲ ਹੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਐਂਡ ਇਹਨਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕੱਲ ਸਾਡੇ ਮਾਨਯੋਗ ਡੀਜੀਪੀ ਸਰ ਗੌਰਵ ਯਾਦਵ ਸਰ, ਉਹਨਾਂ ਨੇ ਆਪਰੇਸ਼ਨ ਪ੍ਰਹਾਰ ਦੀ ਸ਼ੁਰੂਆਤ ਵਾਲੇ ਪੂਰੇ ਸਟੇਟ ਨੂੰ ਦੱਸਿਆ ਸੀ। ਤਾਂ ਇਹ ਇੱਕ ਕੰਸਰਟਡ ਐਫਰਟ ਹੈ ਜਿਹਦੇ 'ਚ 72 ਘੰਟਿਆਂ 'ਚ, ਕੱਲ ਤੋਂ ਲੈ ਕੇ ਜਿਹੜਾ ਸ਼ੁਰੂ ਹੋਇਆ ਹੈ, ਅਗਲੇ 72 ਘੰਟਿਆਂ 'ਚ ਪੰਜਾਬ 'ਚ ਜਿੰਨੇ ਵੀ ਇਹ ਮਾੜੇ ਅਨਸਰ ਨੇ, ਜਿਹੜੇ ਬਦਮਾਸ਼ ਨੇ, ਜਿਹੜੇ ਬਾਹਰ ਬਹਿ ਕੇ ਇੱਥੇ ਲੋਕਾਂ ਨੂੰ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕਰਦੇ ਨੇ, ਜਾਂ ਜਿਹੜਾ ਵੀ ਕ੍ਰਿਮੀਨਲ ਐਲੀਮੈਂਟ ਹੈ, ਉਹਦੇ ਖਿਲਾਫ ਇੱਕ ਸਖਤ ਕਾਰਵਾਈ ਪੂਰੇ ਪੰਜਾਬ 'ਚ ਮਾਨਯੋਗ ਸੀਐਮ ਸਾਹਿਬ ਦੀ ਡਾਇਰੈਕਸ਼ਨਸ ਹੇਠ, ਸਾਡੇ ਡੀਜੀਪੀ ਸਰ ਦੀ ਸੁਪਰਵਿਜ਼ਨ ਹੇਠ ਚੱਲਦੀ ਪਈ ਹੈ।
ਉਸੀ ਲੜੀ ਦੇ ਤਹਿਤ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਫਰੀਦਕੋਟ ਵਾਸੀਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਫਰੀਦਕੋਟ ਪੁਲਿਸ ਨੇ ਮਾਨਯੋਗ ਆਈਜੀ ਮੈਡਮ ਨੀਲਾਂਬਰੀ ਜਗਦਲੇ, ਉਹਨਾਂ ਦੀ ਡਾਇਰੈਕਟ ਸੁਪਰਵਿਜ਼ਨ ਹੇਠ ਬਹੁਤ ਚੰਗਾ ਕੰਮ ਕੀਤਾ ਹੈ ਤੇ ਮਹਿਜ਼ 36 ਘੰਟਿਆਂ 'ਚ ਹੀ ਫਰੀਦਕੋਟ ਪੁਲਿਸ ਦੀ ਸਾਰੀ ਟੀਮ ਵੱਲੋਂ 151 ਦੋਸ਼ੀ ਜਿਹੜੇ ਹੈਗੇ ਉਹ ਰਾਉਂਡ ਅਪ ਕੀਤੇ ਗਏ ਨੇ। ਯਾਨੀ ਪਿਛਲੇ 36 ਘੰਟਿਆਂ 'ਚ ਫਰੀਦਕੋਟ ਪੁਲਿਸ ਦਾ ਹਰ ਇੱਕ ਮੁਲਾਜ਼ਮ, ਹਰ ਇੱਕ ਐਸਐਚਓ, ਹਰ ਇੱਕ ਪੁਲਿਸ ਆਫੀਸ਼ੀਅਲ, ਭਾਵੇਂ ਉਹ ਦਫ਼ਤਰ 'ਚ ਜਿਹਦੀ ਡਿਊਟੀ ਹੋ, ਭਾਵੇਂ ਉਹਦੀ ਪੀਸੀਆਰ ਤੇ ਡਿਊਟੀ ਹੋ, ਭਾਵੇਂ ਉਹਦੀ ਕਿਤੇ ਵੀ ਡਿਊਟੀ ਹੋ, ਉਹਨਾਂ ਨੇ ਪੂਰੀ ਤਨਦੇਹੀ ਨਾਲ ਮਿਹਨਤ ਕਰਕੇ ਇਹ 151 ਜਿਹੜੇ ਦੋਸ਼ੀ ਹੈਗੇ, ਇਹਨਾਂ ਨੂੰ ਰਾਉਂਡ ਅਪ ਕਰਨ 'ਚ ਇੱਕ ਅਹਿਮ ਭੂਮਿਕਾ ਨਿਭਾਈ ਹੈ। ਇਹ ਪੂਰਾ ਹੀ ਜਿਹੜਾ ਆਪਰੇਸ਼ਨ ਹੈ, ਜਿਹੜਾ ਆਪਰੇਸ਼ਨ ਪ੍ਰਹਾਰ ਜਿਹੜਾ ਜਾਰੀ ਹੈ, ਫਿਲਹਾਲ ਵੀ ਜਾਰੀ ਹੈ, right now as we speak, ਤਾਂ ਅਸੀਂ ਹੁਣ ਸਦਰ ਫਰੀਦਕੋਟ ਥਾਣੇ 'ਚ ਹੀ ਖੜੇ ਹਾਂ ਤੇ ਸਾਰੇ ਹੀ ਥਾਣਿਆਂ 'ਚ ਹੀ ਇਸੀ ਤਰ੍ਹਾਂ ਸੇ ਇਹ ਇੱਕ ਆਪਰੇਸ਼ਨ ਜਾਰੀ ਹੈ। ਇਹ ਪੂਰੇ ਆਪਰੇਸ਼ਨ 'ਚ ਸਾਡੇ ਜ਼ਿਲ੍ਹੇ ਦੇ 9 ਗਜ਼ਟਿਡ ਆਫੀਸਰਸ ਔਰ 64 ਟੀਮਾਂ ਕੰਮ ਕਰਦੀ ਪਈ ਹੈ ਔਰ 450 ਤੋਂ ਵੱਧ ਪੁਲਿਸ ਮੁਲਾਜ਼ਮ ਇਸ ਪੂਰੇ ਹੀ ਆਪਰੇਸ਼ਨ ਪ੍ਰਹਾਰ 'ਚ ਫਰੀਦਕੋਟ ਜ਼ਿਲ੍ਹੇ 'ਚ ਆਪਣਾ ਕੰਮ ਕਰ ਰਹੇ ਨੇ। ਇਹ ਜਿਹੜੇ 151 ਬੰਦੇ ਰਾਉਂਡ ਅਪ ਹੋਏ ਹੈ, ਇਹਨਾਂ ਵਿੱਚੋਂ 45 ਬੰਦੇ ਉਹ ਨੇ ਜਿਨ੍ਹਾਂ ਨੂੰ ਆਰਗੇਨਾਈਜ਼ਡ ਕ੍ਰਾਈਮ ਸੈਕਸ਼ਨ 'ਚ ਬੁੱਕ ਕੀਤਾ ਗਿਆ ਹੈ, ਯਾਨੀ ਜਿਹੜੇ ਕਿਸੇ ਗੈਂਗ ਦੇ ਮੈਂਬਰਸ ਨੇ, ਜਿਹੜੇ ਬਾਰ-ਬਾਰ ਵਾਰਦਾਤਾਂ ਕਰਨ ਦੇ ਆਦੀ ਨੇ। ਔਰ ਇਸ ਤੋਂ ਇਲਾਵਾ 16 ਬੰਦੇ ਐਸੇ ਨੇ ਜਿਹੜੇ ਹੀਨਸ ਕ੍ਰਾਈਮ, ਯਾਨੀ ਸੰਗੀਨ ਅਪਰਾਧ ਜਿਹੜੇ ਹੁੰਦੇ ਹੈ, ਭਾਵੇਂ ਉਹ ਮਰਡਰ ਹੋ ਗਿਆ, ਅਟੈਂਪਟ ਟੂ ਮਰਡਰ ਹੋ ਗਿਆ, ਐਕਸਟੋਰਸ਼ਨ ਕਾਲਸ ਹੋ ਗਈ, ਇਸ ਟਾਈਪ ਦੇ ਜਿਹੜੇ ਹੀਨਸ ਕ੍ਰਾਈਮ ਅਕਿਊਜ਼ਡ ਨੇ ਉਹ ਵੀ ਅਰੈਸਟ ਹੋਏ ਨੇ 16। 17 ਪ੍ਰੋਕਲੇਮਡ ਆਫੈਂਡਰਸ ਇਹਦੇ ਵਿੱਚ ਅਰੈਸਟ ਹੋਏ ਨੇ, ਯਾਨੀ ਜਿਹੜੇ ਬੰਦੇ ਇਹ ਬਹੁਤ ਟਾਈਮ ਤੋਂ ਫਰਾਰ ਚੱਲ ਰਹੇ ਸੀ, ਉਹ ਵੀ 17 ਬੰਦੇ ਫਰੀਦਕੋਟ ਪੁਲਿਸ ਦੀ ਸਾਰੀ ਟੀਮਸ ਵੱਲੋਂ ਇਹਦੇ ਵਿੱਚ ਅਰੈਸਟ ਕੀਤੇ ਗਏ ਨੇ। ਜਿਹੜੇ ਗੈਂਗਸਟਰਸ ਜਾਂ ਜਿਹੜੇ ਬਦਮਾਸ਼ ਨੇ, ਉਹਨਾਂ ਦੇ ਜਿਹੜੇ ਐਸੋਸੀਏਟਸ ਨੇ ਜਾਂ ਉਹਨਾਂ ਦੇ ਐਸੇ ਜਿਹੜੇ ਮਦਦਗਾਰ ਅਸੀਂ ਕਹਿ ਸਕਦੇ ਨੇ, ਜਿਹੜੇ ਉਹਨਾਂ ਨੂੰ ਕਦੇ ਪਨਾਹ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਪੈਸਾ ਪ੍ਰੋਵਾਈਡ ਕਰਾਉਂਦੇ ਨੇ, ਲੌਜਿਸਟਿਕਸ ਪ੍ਰੋਵਾਈਡ ਕਰਾਉਂਦੇ ਨੇ, ਠਹਿਰ ਪ੍ਰੋਵਾਈਡ ਕਰਾਉਂਦੇ ਨੇ ਜਾਂ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਵੀ ਬਾਹਰ ਪਾਸ ਔਨ ਕਰਦੇ ਨੇ, ਉਹਨਾਂ ਤੇ ਵੀ ਇੱਕ ਇਹ ਬਹੁਤ ਸਖਤ ਐਕਸ਼ਨ ਲਿੱਤਾ ਗਿਆ ਹੈ ਔਰ ਉਹ ਸਾਰੇ ਬੰਦੇ ਵੀ ਸਾਡੇ ਰਡਾਰ 'ਚ ਨੇ ਤੇ ਫਿਲਹਾਲ ਵੀ ਉਹਨਾਂ ਦੀ ਧਰਪਕੜ ਜਾਰੀ ਹੈ। ਰਿਪੀਟ ਆਫੈਂਡਰਸ ਨੇ, ਜਿਹੜੇ ਬਾਰ-ਬਾਰ ਕ੍ਰਾਈਮ ਕਰਦੇ ਨੇ, ਉਹ 21 ਬੰਦੇ ਜਿਹੜੇ ਹੈਗੇ ਉਹ ਰਾਉਂਡ ਅਪ ਹੋਏ ਹੈ। ਇਹਨਾਂ ਵਿੱਚੋਂ ਬਹੁਤ ਸੇ ਐਸੇ ਬੰਦੇ ਨੇ ਜਿਨ੍ਹਾਂ ਦੀ ਕ੍ਰਿਮੀਨਲ ਹਿਸਟਰੀ ਹੈਗੀ, ਕਿਸੇ ਤੇ ਪੰਜ ਪਰਚੇ ਨੇ, ਕਿਸੇ ਤੇ ਚਾਰ ਪਰਚੇ ਨੇ, ਕਿਸੇ ਤੇ ਨੌ ਪਰਚੇ ਹੈਗੇ। ਤਾਂ ਜਿੰਨੇ ਵੀ ਇਹ ਮਾੜੇ ਅਨਸਰ ਨੇ, ਬਦਮਾਸ਼ ਨੇ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨ ਦੀ ਸੋਚ ਰਹੇ ਸੀ ਜਾਂ ਇੱਥੇ ਇਹਨਾਂ ਨੇ ਪਹਿਲਾਂ ਕੋਈ ਲੜਾਈ ਝਗੜੇ 'ਚ ਜਾਂ ਫਿਰੌਤੀਆਂ 'ਚ ਜਾਂ ਕਿਤੇ ਵੀ ਕੋਈ ਕ੍ਰਾਈਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਨਾਂ ਦੀ ਜਿਹੜੀ ਸ਼ਮੂਲੀਅਤ ਆਈ ਹੈ ਸਾਡੇ ਪੁਰਾਣੇ ਪਰਚਿਆਂ 'ਚ, ਉਹਨਾਂ ਨੂੰ ਵੀ ਅਸੀਂ ਅਰੈਸਟ ਕੀਤਾ ਜੀ। ਇਹ 72 ਘੰਟਿਆਂ ਦੀ ਪਹਿਲਾ ਇਹਦਾ ਫੇਜ਼ ਹੈ ਜਿਹੜਾ ਉਹ 72 ਘੰਟਿਆਂ ਦਾ ਇੱਕ ਆਲ ਆਊਟ ਔਰ ਇੱਕ ਕੰਸਰਟਡ ਐਫਰਟ ਹੈ। ਤਾਂ ਮੈਂ ਤੁਹਾਨੂੰ ਹਲੇ ਤੱਕ ਹੀ ਦੁਪਹਿਰ 12 ਵਜੇ ਤੱਕ ਦੀ ਕਾਰਗੁਜ਼ਾਰੀ, ਜਿਹੜੀ ਕੱਲ ਸਵੇਰੇ 4 ਵਜੇ ਸ਼ੁਰੂਆਤ ਹੋਈ ਸੀ, ਉਹ ਮੈਂ ਤੁਹਾਡੇ ਮਾਧਿਅਮ ਰਾਹੀਂ ਫਰੀਦਕੋਟ ਵਾਸੀਆਂ ਨੂੰ ਦੱਸਿਆ।